ਇਸ ਵੇਲੇ ਦੀ ਵੱਡੀ ਖਬਰ ਲੱਖਾ ਸਿਧਾਣਾ ਨਾਲ ਜੁੜੀ ਹੋਈ ਹੈ। ਲੱਖਾ ਸਿਧਾਣਾ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ। ਤਾਂ ਚੰਡੀਗੜ੍ਹ ਵਿੱਚ ਪ੍ਰਦਰਸ਼ਨ ਕਰਨ ਦੇ ਲਈ ਪਹੁੰਚੇ ਸੀ ਲੱਖਾ ਸਿਧਾਣਾ ਅਤੇ ਜੋ ਕਾਲੇ ਪਾਣੀ ਨੂੰ ਲੈ ਕੇ ਮੁੱਦਾ ਚੁੱਕਿਆ ਹੋਇਆ ਹੈ, ਤਾਂ ਉਸ ਮੁੱਦੇ ਨੂੰ ਲੈ ਕੇ ਹੀ ਅੱਜ ਚੰਡੀਗੜ੍ਹ ਵਿੱਚ ਪ੍ਰਦਰਸ਼ਨ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਵੱਡਾ ਐਕਸ਼ਨ ਕਰ ਦਿੱਤਾ ਹੈ ਤੇ ਲੱਖਾ ਸਿਧਾਣਾ ਨੂੰ ਅਮਿਤੋਜ ਮਾਨ ਸਮੇਤ ਜਿਹੜਾ ਨਜ਼ਰਬੰਦ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ 3 ਪੁਲਿਸ ਥਾਣੇ ਵਿੱਚ ਜਿਹੜਾ ਲੱਖਾ ਸਿਧਾਣਾ ਅਤੇ ਉਸਦੇ ਸਾਥੀਆਂ ਨੂੰ ਨਜ਼ਰਬੰਦ ਕੀਤਾ ਹੋਇਆ ਹੈ। ਤਾਂ ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਸੀ ਕਿ ਲੁਧਿਆਣਾ ਵਿੱਚ ਵੱਡਾ ਇਕੱਠ ਕੀਤਾ ਗਿਆ ਤੇ ਬੁੱਢੇ ਨਾਲੇ ਦਾ ਮੁੱਦਾ ਜਿਹੜਾ ਉਹ ਖੂਬ ਲੱਖਾ ਸਿਧਾਣਾ ਜਿਹੜੇ ਆ ਚੁੱਕ ਰਿਹਾ ਅਤੇ ਉੱਥੇ ਹੀ ਅਮਿਤੋਜ ਮਾਨ ਦੀ ਗੱਲ ਕਰੀਏ ਤਾਂ ਅਮਿਤੋਜ ਮਾਨ ਵੀ ਲੱਖਾ ਸਿਧਾਣਾ ਨਾਲ ਮਿਲ ਕੇ ਕਾਲੇ ਪਾਣੀ ਨੂੰ ਅਤੇ ਬੁੱਢਾ ਨਾਲੇ ਨੂੰ ਲੈ ਕੇ, ਬੁੱਢੇ ਦਰਿਆ ਨੂੰ ਲੈ ਕੇ ਜਿਹੜੇ ਆਵਾਜ਼ ਬੁਲੰਦ ਕਰਦੇ ਨਜ਼ਰ ਆ ਰਿਹਾ ਹੈ ਤੇ ਪ੍ਰਸ਼ਾਸਨ ਨੂੰ ਘੇਰਨ ਦੀ ਜਿਹੜੇ ਆ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਸੇ ਦੇ ਮੋਟਿਵ ਨਾਲ, ਇਸੇ ਦੇ ਮਕਸਦ ਨਾਲ ਅੱਜ ਚੰਡੀਗੜ੍ਹ ਵਿੱਚ ਪ੍ਰਦਰਸ਼ਨ ਕਰਨ ਦੇ ਲਈ ਲੱਖਾ ਸਿਧਾਣਾ ਪਹੁੰਚੇ ਸੀ ਸਾਥੀਆਂ ਸਮੇਤ, ਪਰ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ ਹੈ। ਤਾਂ ਚੰਡੀਗੜ੍ਹ ਦੇ ਸੈਕਟਰ 3 ਵਿੱਚ ਜੋ ਪੁਲਿਸ ਥਾਣਾ ਹੈ ਉਸ ਵਿੱਚ ਨਜ਼ਰਬੰਦ ਕੀਤਾ ਗਿਆ ਲੱਖਾ ਸਿਧਾਣਾ ਅਤੇ ਅਮਿਤੋਜ ਮਾਨ ਨੂੰ। ਤਾਂ ਵੱਡੀ ਕਾਰਵਾਈ ਹੈ ਜਿਹੜੀ ਉਹ ਪੁਲਿਸ ਨੇ ਕੀਤੀ ਹੈ। ਤਾਂ ਜੋ ਬੁੱਢੇ ਦਰਿਆ ਦਾ ਅਕਸਰ ਮੁੱਦਾ ਜਿਹੜਾ ਉੱਠਦਾ ਹੈ ਅਤੇ ਖਾਸ ਕਰਕੇ ਜਦੋਂ ਮਈ ਤੇ ਜੂਨ ਦਾ ਮਹੀਨਾ ਹੁੰਦਾ ਉਸ ਵਕਤ ਇਸ ਨਾਲੇ ਦਾ, ਇਸ ਦਰਿਆ ਦਾ, ਜਿਹੜਾ ਬੁੱਢੇ ਦਰਿਆ ਦਾ ਮੁੱਦਾ ਉਹ ਅਕਸਰ ਜਿਹੜਾ ਉੱਠਦਾ ਹੈ। ਤਾਂ ਹੁਣ ਫਿਰ ਤੋਂ ਇਸ ਮੁੱਦੇ ਨੂੰ ਲੈ ਕੇ ਘੇਰਿਆ ਜਾ ਰਿਹਾ ਮੌਕੇ ਦੀ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਤੇ ਇਸ ਦਾ ਕੋਈ ਪੁਖਤਾ ਪ੍ਰਬੰਧ ਕੱਢਣ ਦੇ ਲਈ ਜਿਹੜੀ ਆ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਜੋ ਬੁੱਢਾ ਦਰਿਆ ਹੈ ਉਸ ਵਿੱਚ ਕਾਫੀ ਫੈਕਟਰੀਆਂ ਦਾ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਉਹ ਇਸ ਵਿੱਚ ਜਿਹੜਾ ਛੱਡਿਆ ਜਾਂਦਾ ਹੈ। ਇਸੇ ਨੂੰ ਲੈ ਕੇ ਜਿਹੜੇ ਸਮਾਜ ਸੇਵੀ ਅਕਸਰ ਕੋਈ ਨਾ ਕੋਈ ਆਵਾਜ਼ ਬੁਲੰਦ ਕਰਦਾ ਹੈ ਕਿ ਆਖਰਕਾਰ ਇਸ ਵੱਲ ਕਿਉਂ ਨਹੀਂ ਕੋਈ ਧਿਆਨ ਦਿੱਤਾ ਜਾ ਰਿਹਾ। ਪਾਣੀ ਜਿੱਥੇ ਦਿਨੋਂ ਦਿਨ ਜ਼ਮੀਨ ਹੇਠ ਦਿਨੋਂ ਦਿਨ ਪਾਣੀ ਜਾ ਰਿਹਾ ਹੈ ਤੇ ਪੱਧਰ ਹੈ ਜਿਹੜਾ ਪਾਣੀ ਦਾ ਉਹ ਡਿੱਗਦਾ ਜਾ ਰਿਹਾ ਤੇ ਡੂੰਘਾਈ ਤੇ ਪਾਣੀ ਪਹੁੰਚ ਚੁੱਕਿਆ ਤੇ ਉੱਥੇ ਹੀ ਜੋ ਧਰਤੀ ਤੇ ਵਗ ਰਹੇ ਦਰਿਆ ਨੇ ਜਾਂ ਨਾਲੇ ਨੇ, ਜਿਨ੍ਹਾਂ ਤੋਂ ਕੁਝ ਖੇਤੀ ਲਈ ਵੀ ਜਿਹੜੇ ਆ ਲਾਹੇਵੰਦ ਜਿਹੜਾ ਪਾਣੀ ਲਿਆ ਜਾਂਦਾ ਹੈ, ਪਰ ਉਹਨਾਂ 'ਚ ਕੈਮੀਕਲ ਵਾਲਾ ਪਾਣੀ ਜਿਹੜਾ ਛੱਡਿਆ ਜਾ ਰਿਹਾ। ਤਾਂ ਅਜਿਹੇ ਦੋਸ਼ ਆ ਜਿਹੜੇ ਲਗਾਏ ਜਾਂਦੇ ਆ ਅਕਸਰ। ਤਾਂ ਇਸੇ ਮਸਲੇ ਨੂੰ ਲੈ ਕੇ ਅੱਜ ਚੰਡੀਗੜ੍ਹ ਵਿੱਚ ਪਹੁੰਚੇ ਸੀ ਲੱਖਾ ਸਿਧਾਣਾ, ਅਮਿਤੋਜ ਮਾਨ ਆਪਣੇ ਸਾਥੀਆਂ ਸਮੇਤ। ਤਾਂ ਉਹਨਾਂ ਨੂੰ ਸੈਕਟਰ 3 ਵਿੱਚ ਜੋ ਪੁਲਿਸ ਥਾਣਾ ਹੈ ਉੱਥੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ ਤੇ ਚੰਡੀਗੜ੍ਹ ਪੁਲਿਸ ਨੇ ਇਹ ਵੱਡੀ ਕਾਰਵਾਈ ਕਰ ਦਿੱਤੀ ਹੈ। ਤੇ ਅਕਸਰ ਅਸੀਂ ਪੰਜਾਬ ਵਿੱਚ ਇਹ ਵੱਡਾ ਮੁੱਦਾ ਜਿਹੜਾ ਦੇਖਦੇ ਹਾਂ ਬੁੱਢੇ ਨਾਲੇ ਦਾ ਅਤੇ ਬੁੱਢੇ ਦਰਿਆ ਦਾ ਜੋ ਪਾਣੀ ਹੈ ਉਸ ਦਾ ਜਿਹੜਾ ਪੱਧਰ ਹੈ ਜਿਹੜਾ ਉਹ ਇੰਨਾ ਕੁ ਖਰਾਬ ਹੋ ਚੁੱਕਿਆ, ਇੰਨਾ ਕੁ ਪਾਣੀ ਖਰਾਬ ਹੋ ਚੁੱਕਿਆ ਹੈ ਕਿ ਇਸ ਦੇ ਨੇੜੇ ਜਿਹੜੇ ਪਿੰਡ ਵੱਸਦੇ ਨੇ ਜਾਂ ਜਿੱਥੋਂ ਵੀ ਇਹ ਲੰਘਦਾ ਹੈ, ਉੱਥੋਂ ਦੇ ਲੋਕ ਕਹਿੰਦੇ ਆ ਕਿ ਅਸੀਂ ਇੱਥੇ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ, ਕਿਉਂਕਿ ਇਸ ਵਿੱਚੋਂ ਕੈਮੀਕਲ ਵਾਲਾ ਪਾਣੀ ਅਕਸਰ ਵਗਦਾ ਹੈ ਅਤੇ ਕੈਮੀਕਲ ਵਾਲੇ ਪਾਣੀ ਤੋਂ ਇੰਨੀ ਕੁ ਸਮੈਲ ਮਾਰਦੀ ਹੈ ਕਿ ਜੀਣਾ ਮੁਸ਼ਕਲ ਹੋਇਆ ਹੋਇਆ ਹੈ। ਤਾਂ ਅਜਿਹੇ ਦੋਸ਼ ਹੈ ਜਿਹੜੇ ਉਹ ਲੋਕਾਂ ਵੱਲੋਂ ਲਗਾਏ ਜਾਂਦੇ ਆ, ਤਾਂ ਉੱਥੇ ਹੀ ਕੋਈ ਨਾ ਕੋਈ ਸਮਾਜ ਸੇਵੀ ਬੁੱਢੇ ਦਰਿਆ ਨੂੰ ਲੈ ਕੇ ਆਵਾਜ਼ ਬੁਲੰਦ ਕਰਦਾ ਹੈ ਤੇ ਇਸੇ ਨੂੰ ਲੈ ਕੇ ਅੱਜ ਚੰਡੀਗੜ੍ਹ ਪਹੁੰਚੇ ਸੀ ਅਮਿਤੋਜ ਮਾਨ ਅਤੇ ਲੱਖਾ ਸਿਧਾਣਾ, ਤਾਂ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਹਿਰਾਸਤ ਵਿੱਚ ਲੈ ਕੇ ਨਜ਼ਰ ਬੰਦ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਲੱਖਾ ਸਿਧਾਣਾ ਨਾਲ ਜੁੜੀ ਹੋਈ ਹੈ। ਲੱਖਾ ਸਿਧਾਣਾ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ। ਤਾਂ ਚੰਡੀਗੜ੍ਹ ਵਿੱਚ ਪ੍ਰਦਰਸ਼ਨ ਕਰਨ ਦੇ ਲਈ ਪਹੁੰਚੇ ਸੀ ਲੱਖਾ ਸਿਧਾਣਾ ਅਤੇ ਜੋ ਕਾਲੇ ਪਾਣੀ ਨੂੰ ਲੈ ਕੇ ਮੁੱਦਾ ਚੁੱਕਿਆ ਹੋਇਆ ਹੈ, ਤਾਂ ਉਸ ਮੁੱਦੇ ਨੂੰ ਲੈ ਕੇ ਹੀ ਅੱਜ ਚੰਡੀਗੜ੍ਹ ਵਿੱਚ ਪ੍ਰਦਰਸ਼ਨ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਵੱਡਾ ਐਕਸ਼ਨ ਕਰ ਦਿੱਤਾ ਹੈ ਤੇ ਲੱਖਾ ਸਿਧਾਣਾ ਨੂੰ ਅਮਿਤੋਜ ਮਾਨ ਸਮੇਤ।